ਬਾਜੀ ਤੋਂ ਮੈਂ ਆਇਆ, ਬਾਜੀ ਛੱਡ ਲਈ ਅਸੀਂ 5-4 ਦਿਨਾਂ ਬਾਅਦ ਬਾਜੇ ਵਾਲੇ।
ਅੱਛਾ ਜੀ।
ਉਹ ਬਾਜੇ ਵਾਲੇ ਬਾਜੀ ਛੱਡੀ, ਕਬੂਤਰੀ ਜਿੱਤ ਗਈ, ਜ਼ਿਆਦੇ ਉੱਡ ਗਈ, ਬਹੁਤ ਜ਼ਿਆਦੇ। ਪਰ ਮੈਂ ਜਦੋਂ ਘਰੇ ਆ ਕੇ ਦੇਖੀ, ਉਹ ਠੀਕ ਨਹੀਂ, ਸਹੀ ਹੈ ਨਹੀਂ ਸੀ।
ਅੱਛਾ ਜੀ। ਹੂੰ। ਠੀਕ ਹੈ ਜੀ।
ਹੁਣ ਆਪਾਂ ਕੋਈ ਇਹ ਚ ਨਹੀਂ, ਬਾਬਾ ਸਰਦਾਰ ਕਿਸ਼ਨ ਸਿੰਘ ਦੇ ਪੜਪੋਤੇ ਟੈਣੀ ਹੋਰਾਂ ਨਾਲ ਬਹੁਤ ਹੈ ਮੇਰੀ।
ਹਾਂਜੀ।
ਉਹ ਮੈਂ ਸੋਚਿਆ,
ਹਾਂਜੀ।
ਮੈਂ ਯਾਰ ਕਬੂਤਰੀ ਠੀਕ ਨਹੀਂ ਇਹ।
ਹੂੰ।
ਮੈਂ ਉਹ ਗੱਲ ਜੀ ਸੋਚੀ, ਇਹ ਕਿਹੜਾ ਕੋਈ ਬੁਰਾਈ ਹੈ, ਜਿਹੜੀ ਸੱਚਾਈ ਹੈ ਸੱਚਾਈ ਹੈ।
ਹਾਂਜੀ।
ਮੈਂ ਪਤਾ ਕਰਿਆ ਫਿਰ, ਮੈਂ ਬਾਬਾ ਜੀ ਪੜ੍ਹੇ ਸੀ ਕੋਈ?
ਹੂੰ।
ਉਹ ਬੰਦੇ ਨੂੰ ਜਿਹਤੋਂ ਪੁੱਛਿਆ, ਕਹਿੰਦਾ ਮੈਨੂੰ ਪੱਕਾ ਨਹੀਂ ਪਤਾ, ਸ਼ਾਇਦ ਅੰਗੂਠਾ ਛਾਪ ਹੋਣ।
ਓਕੇ ਜੀ।
ਸਰਦਾਰ ਕਿਸ਼ਨ ਸਿੰਘ
ਹੂੰ।
ਪੱਚਰਮੱਲ ਜੀ।
ਹਾਂਜੀ।
ਮੈਂ ਸੋਚਿਆ ਯਾਰ ਜੇ ਅੰਗੂਠਾ ਛਾਪ, ਆਪਾਂ ਕੁਛ ਨਾ ਕੁਛ ਪੜ੍ਹੇ, ਆਪਾਂ ਕੁਛ ਕਰ।